ਤਿੰਨ ਸਾਲ ਤੋਂ ਚੱਲਦੀ ਆ ਰਹੀ ਹੈ। ਸਾਨੂੰ ਯੋਗਤਾ ਦੇ ਮੁਤਾਬਕ ਤਨਖਾਹ ਦਿਓ, ਜਿਹੜੀ ਆਪਣੀ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਹੈ। ਉਹ ਪੱਲਾ ਝਾੜ ਕੇ ਵੀ ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਇਹ ਫਾਈਨਾਂਸ ਵਿਭਾਗ ਦੇ ਵੱਸ ਦੀ ਗੱਲ ਹੈ। ਠੀਕ ਹੈ ਜੀ, ਇਹ ਹੈ ਵੀ ਫਾਈਨਾਂਸ ਵਿਭਾਗ ਦੀ ਗੱਲ ਹੈਗੀ। ਚਲੋ ਆਪਾਂ ਨੇ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਫਾਈਨਾਂਸ ਵਿਭਾਗ ਦੀ ਗੱਲ, ਅਸੀਂ ਫਾਈਨਾਂਸ ਵਿਭਾਗ ਮਿਨਿਸਟਰ ਨਾਲ ਗੱਲ ਕਰਾਂਗੇ। ਅਸੀਂ ਕਿਹਾ ਵੀ ਤੁਹਾਡੇ ਵੱਸ ਦੀ ਗੱਲ ਹੈ ਜਿਹੜੀ, ਅਸੀਂ ਤੁਹਾਡੇ ਨਾਲ ਉਹ ਕਰ ਲਈਏ। ਉਹ ਕਹਿੰਦੇ ਜੀ ਬੋਲੋ। ਟੂ the point ਗੱਲ ਕਰੀਏਗੀ। ਗੱਲ ਦੇ ਵਿੱਚ ਇਹ ਹੋਈ ਹੈਗੀ ਵੀ ਇੱਕ ਨੰਬਰ ਸਾਡੇ ਕੋਲੇ ਬੱਚਿਆਂ ਦੀ ਗਿਣਤੀ ਨਹੀਂ ਹੈਗੀ ਜੀ। ਉਹ ਕਹਿੰਦੇ ਨੇ ਬ- ਨਿਧੀ ਮੈਡਮ ਨੇ ਜ਼ੋਰ ਲਾਇਆ ਹੋਇਆ ਬੱਚਿਆਂ ਦੀ ਗਿਣਤੀ, ਕਹਿੰਦੇ ਉਹ ਕਹਿੰਦੇ ਸਤੱਤਰ ਹਜ਼ਾਰ, ਹਜ਼ਾਰ ਕਹਿੰਦੇ ਇੰਨੀ ਗਿਣਤੀ ਪਈ ਹੈਗੀ। ਪਰ ਅਸੀਂ ਕਿਹਾ ਵੀ ਇਹ ਜਿਹੜੇ ਮੈਡਮ ਦੱਸ ਰਹੇ ਨੇ, ਇਹ ਅੰਕੜੇ ਬਿਲਕੁਲ ਗਲਤ ਨੇ, ਰੋਂਗ ਨੇ। ਰਿਸੋਰਸ ਰੂਮਾਂ ਦੇ ਵਿੱਚ ਕਿਸੇ ਕੋਲੇ ਇੱਕ ਬੱਚਾ ਹੈ, ਕਿਸੇ ਕੋਲੇ ਦੋ ਬੱਚੇ ਨੇ, ਕਿਸੇ ਕੋਲੇ ਇੱਕ ਵੀ ਨਹੀਂ ਹੈਗਾ।
ਜੀ ਮੈਡਮ।
ਮੈਡਮ ਕਹਿੰਦੇ ਨੇ ਗਿਣਤੀ ਹੈਗੀ ਆ, ਅਸੀਂ ਕਹਿ ਕੇ ਆਏ ਮੈਡਮ ਨੂੰ, ਮੈਡਮ ਜੀ ਆ ਕੇ ਸਾਨੂੰ ਚੈੱਕ ਕਰ ਲਓ, ਅਸੀਂ ਰਿਸੋਰਸ ਰੂਮਾਂ ਦੇ ਵਿੱਚ ਬੈਠੇ ਹਾਂਗੇ। ਮੈਂ ਈਵਨ ਕਿ ਇੱਥੋਂ ਤੱਕ ਵੀ ਕਿਹਾ ਹੈਗਾ ਵੀ ਮੈਡਮ ਜੀ, ਗੱਡੀ ਮੇਰੀ, ਤੇਲ ਮੇਰਾ, ਜਿਹੜੇ ਡਿਸਟ੍ਰਿਕਟ ਤੁਸੀਂ ਕਹੋਗੇ ਆਪਾਂ ਉਸ ਡਿਸਟ੍ਰਿਕਟ ਦੇ ਰਿਸੋਰਸ ਰੂਮ ਚੱਲਦੇ ਆਂਗੇ, ਤੁਸੀਂ ਬੱਚੇ ਕੱਢ ਦਿਓ, ਮੇਰਾ ਸਿਰ ਹੋਊਗਾ, ਤੁਹਾਡੀ ਜੁੱਤੀ ਹੋਊਗੀ। ਠੀਕ ਹੈ ਜੀ। ਦੂਸਰਾ ਨੰਬਰ ਅਸੀਂ ਕਿਹਾ ਵੀ ਤੁਹਾਡੇ ਵਾਸਤੇ ਦਾ ਕੰਮ ਇੱਕ ਹੋਰ ਹੈਗਾ ਜੀ, ਐਚ ਵੀ ਤੇ ਅਸੀਂ ਨਹੀਂ ਜਾਂਦੇ ਹੈਗੇ। ਸਾਡੀਆਂ ਧੀਆਂ ਭੈਣਾਂ ਘਰੇ ਕਿਸੇ ਦੇ ਘਰ ਇੱਕ ਵਜੇ ਜਾਂਦੀਆਂ ਨੇ, ਦੁਪਹਿਰੇ ਗੇਟ ਖੜਕਦਾ ਹੈ, ਅੰਦਰ ਕੱਲਾ ਜੈਂਟਸ ਹੋਵੇ ਨਾ ਹੋਵੇ, ਜਾਂ ਜੈਂਟਸ ਕੋਈ ਘਰੇ ਜਾਂਦਾ ਹੈ, ਅੰਦਰ ਕੋਈ ਲੇਡੀਜ਼ ਹੋਵੇ, ਤਾਂ ਉਹਨਾਂ ਦੇ ਪ੍ਰਤੀ ਜਿਹੜੀਆਂ ਗੱਲਾਂ ਪਿੰਡ ਦੇ ਵਿੱਚ ਹੁੰਦੀਆਂ ਨੇ ਉਹ ਸੁਣਨ ਯੋਗ ਨਹੀਂ ਹੁੰਦੀਆਂ ਹੈਗੀਆਂ। ਅਸੀਂ ਅਧਿਆਪਕ ਹਾਂ, ਅਸੀਂ ਇਹੋ ਜਿਹੇ ਅਸ਼ਲੀਲ ਸ਼ਬਦ ਨੇ ਜਿਹੜੇ ਉਹ ਨਹੀਂ ਸੁਣ ਸਕਦੇ ਹੈਗੇ। ਪਰ ਨਿਧੀ ਮੈਡਮ ਨੇ ਇਹ ਗੱਲ ਕਿਹਾ ਵੀ ਇਹ ਗਵਰਨਮੈਂਟ ਆਫ ਇੰਡੀਆ the rule ਹੈ, ਇਹਨਾਂ ਨੂੰ ਐਚ ਵੀ ਦੇ ਥਰੂ ਬੱਚੇ ਕਵਰ ਕਰਨੇ ਪੈਣਗੇ, ਪਰ ਆਪਣੀ ਕੋਰੀ ਨਾ ਹੈ। ਅਸੀਂ ਕਹਿ ਕੇ ਆਏ ਵੀ ਅਸੀਂ ਤਾਂ ਜੀ ਜਾਂਦੇ ਨਹੀਂ ਹੈਗੇ ਜੀ, ਤੁਹਾਡੇ I R T ਸਾਹਿਬਾਨ ਜਾਂਦੇ ਨੇ, ਉਹ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਇਤਰਾਜ਼ ਨਹੀਂ, ਉਹ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਕੋਈ ਵੀ ਅਧਿਆਪਕ ਸਾਥੀ ਜਿਹੜਾ ਐਚ ਵੀ ਤੇ ਨਹੀਂ ਜਾਊਗਾ ਜੀ। ਕੋਈ ਲੋੜ ਨਹੀਂ ਹੈਗੀ ਆਪਾਂ ਨੂੰ ਐਚ ਵੀ ਤੇ ਜਾਣ ਦੀ, ਆਪਾਂ ਕਿਉਂ ਆਪਣੀ ਜਾਨ ਤੇ ਜੋਖਮ ਲਈਏ। ਤੀਸਰਾ ਨੰਬਰ ਜੀ, ਮੈਡਮ ਨੂੰ ਕਿਹਾ ਵੀ ਤੁਹਾਡੇ ਕਰਨ ਦੀ ਇੱਕ ਗੱਲ ਹੋਰ ਹੈਗੀ ਹੈ, ਤੁਸੀਂ ਕਰ ਸਕਦੇ ਹੋਗੇ, ਜਿਹੜਾ ਇੱਥੋਂ ਹੱਲ ਹੋਣਾ ਮਸਲਾ। ਸਾਡੀਆਂ ਬਦਲੀਆਂ ਨਹੀਂ ਹੁੰਦੀਆਂ ਹੈਗੀਆਂ। ਸਾਨੂੰ ਹਮੇਸ਼ਾ ਅੱਗੇ ਗੱਲ ਆਖੀ ਜਾਂਦੀ ਹੈ ਵੀ ਪਹਿਲਾਂ ਅੱਗੇ ਅੱਠ ਬੱਚੇ ਸਕੂਲ ਦੇ ਦਸਾਓ, ਫਿਰ ਤੁਹਾਡੀ ਬਦਲੀ ਹੋਊਗੀ। ਕਿਸੇ ਸਕੂਲ ਦੇ ਵਿੱਚ ਅੱਠ ਬੱਚੇ ਨਹੀਂ ਹੈਗੇ ਜੀ। ਸਾਡੀ ਬਦਲੀ ਨਹੀਂ ਹੋ ਰਹੀ ਪਿਛਲੇ ਸੋਲਾਂ ਸਾਲਾਂ ਤੋਂ। ਜੇ ਕੋਈ ਘਰ ਦੇ ਨੇੜੇ ਆ ਤਾਂ ਘਰ ਦੇ ਨੇੜੇ ਬੈਠੇ ਆ, ਜੇ ਕੋਈ ਚਾਲੀ ਕਿਲੋਮੀਟਰ ਤਾਂ ਚਾਲੀ ਕਿਲੋਮੀਟਰ ਬੈਠੇ ਆ। ਚਾਹੇ ਪਹਿਲਾਂ ਅੱਜ ਤੋਂ ਆਪਾਂ ਨੂੰ ਸਤਾਰਾਂ ਸਾਲ, ਪੰਦਰਾਂ ਸਾਲ, ਸੋਲਾਂ ਸਾਲ ਕੰਮ ਕਰਦੇ ਨੂੰ ਹੋ ਗਏ, ਉਸ ਟਾਈਮ ਆਪਣੇ ਵਿੱਚ ਬਹੁਤ ਸਾਰੇ ਤਾਂ ਲੜਕੀਆਂ ਲੜਕੇ ਅਨਮੈਰਿਡ ਵੀ ਹੈਗੇ ਸੀਗੇ, ਜਿਹੜੇ ਵਿਆਹ ਕੇ ਵੀਹ ਵੀਹ ਪੱਚੀ ਕਿਲੋਮੀਟਰ ਦੂਰ ਚਲੀ ਗਈਆਂ ਲੜਕੀਆਂ, ਚਲੋ ਲੜਕੇ ਤਾਂ ਉੱਥੇ ਹੀ ਨੇ ਹਨਾ, ਲੜਕੀਆਂ ਦੂਰ ਚਲੀ ਗਈਆਂ, ਪਰ ਉਹਨਾਂ ਨੂੰ ਹੁਣ ਜੌਬ ਕਰਨ ਉੱਥੇ ਆਉਣਾ ਪੈ ਰਿਹਾ ਹੈਗਾ ਵੀ ਇਹ ਸਾਡੇ ਵਾਸਤੇ ਦੁਵਿਧਾ ਬਣੀ ਹੋਈ ਹੈਗੀ, ਸਾਡੀ ਬਦਲੀਆਂ ਦਾ ਰਾਹ ਜਿਹੜਾ ਉਹ ਪੱਧਰਾ ਕਰੋ। ਉਹ ਮੈਡਮ ਨੇ ਕਿਹਾ ਵੀ ਹਾਂ ਅਸੀਂ ਇਹ ਕਰਾਂਗੇ। ਉਹਦੇ ਵਾਸਤੇ ਮੈਡਮ ਨਿਧੀ ਮੈਡਮ ਨੇ ਵੀ ਹਾਮੀ ਭਰੀ ਹੈਗੀ, ਡੀਪੀ ਮੈਡਮ ਨੇ ਵੀ ਉਹਦੀ ਪੂਰੀ ਹਾਮੀ ਭਰੀ ਵੀ ਹਾਂ ਇਹ ਜਿਹੜਾ ਤੁਹਾਡਾ ਇਹ ਰਾਈਟ ਹੈ, ਇਹ ਇੱਥੋਂ ਹੋ ਜਾਊਗਾ ਤੁਹਾਡਾ ਮਸਲਾ ਹੱਲ। ਠੀਕ ਹੈ ਜੀ। ਇੰਨੀਆਂ ਗੱਲਾਂ ਮੈਡਮ ਨਾਲ ਹੋਈਆਂ ਨੇ ਜੀ। ਬਾਕੀ ਤਨਖਾਹ ਦੀ ਜਿਹੜੀ ਗੱਲ ਹੋਈ ਹੈਗੀ, ਉਹ ਕਹਿੰਦੇ ਵੀ ਤੁਹਾਡਾ ਫਾਈਨਾਂਸ ਵਿਭਾਗ ਦਾ ਕੰਮ ਹੈ, ਤੁਸੀਂ ਫਾਈਨਾਂਸ ਵਿਭਾਗ ਤੋਂ ਕਰਵਾਓ। ਹੁਣ ਬੱਚਿਆਂ ਦੀ ਜਿਹੜੀ ਗਿਣਤੀ ਦੀ ਕੰਡੀਸ਼ਨ ਹੈਗੀ, ਇਹ ਕਹਿੰਦੇ ਅਸੀਂ ਲੈਟਰ ਨਹੀਂ ਕੱਢਦੇ ਹੈਗੇ, ਨਾ ਕੱਢਣ ਦੋ, ਪਰ ਆਪਾਂ ਨੇ ਘਬਰਾਉਣਾ ਨਹੀਂ ਹੈਗਾ, ਕਿਸੇ ਨੇ ਨਹੀਂ ਘਬਰਾਉਣਾ ਹੈਗਾ, ਕੋਈ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਤੋਂ ਵੀ। ਆਪਦਾ ਨੀਡਰ ਹੋ ਕੇ ਨੌਕਰੀ ਕਰੋ। ਜੇ ਇੱਕ ਬੱਚਾ ਤਾਂ ਇੱਕ ਰੱਖੋ, ਹਾਂ ਇੱਕ ਬੱਚਾ ਤਾਂ ਇੱਕ ਤੇ ਬੈਠੇ ਰਹੋ, ਜੇ ਦੋ ਨੇ ਤਾਂ ਦੋ ਤੇ ਬੈਠੇ ਰਹੋ। ਜਿਹੜੀਆਂ ਬਦਲੀਆਂ ਹੋਣਗੀਆਂ ਤਾਂ ਉਹਨਾਂ ਵਿੱਚ ਆਪਾਂ ਨੂੰ ਜ਼ਰੂਰ ਵਿਚਾਰਿਆ ਜਾਊਗਾ। ਇਹ ਇਹਨਾਂ ਦਾ ਕਹਿਣਾ ਹੈ, ਹਲੇ ਮੈਂ ਮੰਨਦਾ ਨਹੀਂ ਹੈਗਾ।
ਸਰ, ਜਿਵੇਂ ਡੀਐਸਸੀ ਡੀਐਸਸੀ ਆ ਕੇ ਤੰਗ ਕਰਦੇ ਨੇ ਜਿਵੇਂ ਕਈ ਜ਼ਿਲ੍ਹਿਆਂ।
ਡੀਐਸਸੀ ਕਿਸੇ ਨੂੰ ਤੰਗ ਨਹੀਂ ਕਰੂਗਾ ਜੀ ਕੋਈ ਵੀ। ਜੇ ਡੀਐਸਸੀ ਤੰਗ ਕਰਦਾ ਕਿਸੇ ਨੂੰ ਵੀ, ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ ਹੀ ਵਾਅਦਾ ਕਰ ਰਿਹਾ, ਜਿੰਨੇ ਆਪਾਂ ਹੈਗੇ ਆ ਲੜਨ ਵਾਲੇ ਤਾਂ ਆਹੀ ਚਿਹਰੇ ਨੇ, ਲੜਨ ਵਾਲੇ ਆਹੀ ਚਿਹਰੇ ਨੇ। ਜੇ ਕਿਸੇ ਦਾ ਡੀਐਸਸੀ ਤੰਗ ਕਰਦਾ ਤਾਂ ਅਸੀਂ ਨਾ ਵਾਅਦਾ ਕਰਦੇ ਤੁਹਾਡੇ ਨਾਲ, ਉਹ ਕੋਈ ਵੀ ਜ਼ਿਲ੍ਹਾ ਹੋਵੇ, ਕੋਈ ਵੀ ਜ਼ਿਲ੍ਹਾ ਹੋਵੇ, ਡੀਐਸਸੀ ਤੰਗ ਕਰਦਾ, ਅਸੀਂ ਉਸ ਜ਼ਿਲ੍ਹੇ ਜਾ ਕੇ ਡੀਓ ਦਾ ਘਿਰਾਓ ਕਰਾਂਗੇ, ਦਫ਼ਤਰ ਦਾ ਘਿਰਾਓ ਕਰਾਂਗੇ। ਅਸੀਂ ਇਹ ਗੱਲ ਕਹਾਂਗੇ ਵੀ ਜਿਹੜਾ ਸਾਡਾ ਅਧਿਆਪਕ ਨੂੰ ਲੈਟਰ ਲਿਖਣਾ ਉਹਨੂੰ ਰੈਫਰ ਟੂ ਡੀਪੀਆਈ ਕਰ ਦਿਓ, ਅਸੀਂ ਡੀਪੀਆਈ ਨੂੰ ਜਵਾਬ ਦੇਣਾ, ਅਸੀਂ ਡੀਓ ਨੂੰ ਜਵਾਬ ਹੀ ਨਹੀਂ ਦੇਣਾ।
ਸਰ, ਇੱਕ ਸਰ ਇੱਕ ਸਵਾਲ ਸਰ, ਆਹ ਪਿੱਛੇ ਜਿਹੇ ਤੁਸੀਂ ਗਰੁੱਪਾਂ 'ਚ ਘੁੰਮਦੀ ਲੈਟਰ ਦੇਖੀ ਹੋਣੀ ਵੀ ਜਲੰਧਰ ਜ਼ਿਲ੍ਹੇ ਤੋਂ ਬਾਈ ਤਰੀਕ ਦੀ,
ਆ ਉਹ ਹੋ ਗਈ ਗੱਲ,
ਉਹ ਦੇਖ ਲਈ।
ਉਹਦੇ ਸੰਬੰਧ ਵਿੱਚ ਕੋਈ ਗੱਲ ਤੁਸੀਂ ਕਰ
ਉਹ ਗੱਲ ਕਹੀ ਹੈ। ਨਹੀਂ, ਉਹ ਗੱਲ ਮੈਂ ਕਹੀ ਹੈ ਜੀ, ਮੈਂ ਇਹ ਗੱਲ ਕਹੀ ਹੈ ਕਿ ਵੀ ਜਲੰਧਰ ਜ਼ਿਲ੍ਹੇ ਦੇ ਵਿੱਚ ਰਾਜੂ ਚੌਧਰੀ ਹੈ, ਕੋਈ ਡੀਐਸਸੀ ਹੈ, ਉਹਨੇ ਜੂਨ ਮਹੀਨੇ ਦੇ ਵਿੱਚ ਲੈਟਰ ਕਢਵਾਇਆ ਹੈਗਾ ਵੀ ਇਹ ਬੰਦੇ ਨੇ ਜਿਹੜੇ ਇਹ ਐਚਬੀ ਤੇ ਜਾਣਗੇ, ਪਰ ਮੈਂ ਇਹ ਗੱਲ ਕਹੀ ਹੈ ਸਾਡਾ ਬੰਦਾ ਇੱਕ ਵੀ ਐਚਬੀ ਤੇ ਨਹੀਂ ਜਾਊਗਾ ਜੀ, ਸਾਡੇ ਨਹੀਂ ਜਾਂਦੇਗੇ ਜੀ।
ਸਾਫ਼ ਨਾ ਕਰ ਦਿੱਤੀ ਗਈ ਹੈ।
ਅਗਲੀ ਗੱਲ ਅਗਲੀ ਗੱਲ ਜਿਹੜੇ ਆਪਣੇ ਨਾਲ ਦੀ ਕੈਟਾਗਰੀਆਂ ਨੇ, ਆਪਣੇ ਭੈਣ ਭਾਈ ਨੇ E G S, A I, S T R, ਜਦੋਂ ਉਹਨਾਂ ਦਾ ਕੋਈ ਵੀ ਲੈਟਰ ਆਉਂਦਾ ਵੀ ਆਪਣਾ ਨਾਮ ਸਾਡਾ ਰਹਿ ਜਾਂਦਾ ਜੀ, ਵੀ ਸਾਨੂੰ ਵਿਚਾਰਿਆ ਨਹੀਂ ਜਾਂਦਾ ਹੈਗਾ। ਲੈਟਰ ਤਾਂ ਇਸ ਬਿਲਡਿੰਗ ਚੋਂ ਹੀ ਜਾਰੀ ਹੁੰਦਾ ਹੈਗਾ। ਵੀ ਸਾਡੀ ਬੇਨਤੀ ਹੈ ਜੋ ਵੀ ਲੈਟਰ ਆਵੇ, ਚਾਹੇ ਉਹਦੇ ਵਿੱਚ ਕੱਖ ਵੀ ਨਾ ਹੋਵੇ, ਕੱਖ ਵੀ ਨਾ ਚਾਹੇ ਉਹਦੇ ਵਿੱਚ ਹੋਵੇ, ਛੁੱਟੀਆਂ ਦਾ, ਬਦਲੀਆਂ ਦਾ। ਜਿਵੇਂ ਕਿ ਹੁਣ ਤੇਈ ਚੌਂਹਠ ਦੀ ਗੱਲ ਕਰੀ ਸੀ ਮੈਡਮ ਜੀ, ਸਾਡੇ ਬੰਦੇ ਤੇਈ ਚੌਂਹਠ ਦੇ ਵਿੱਚ ਨਹੀਂ ਵਿਚਾਰੇ ਗਏ ਹੈਗੇ ਜੀ। ਜਦੋਂ ਕੋਈ ਲੈਟਰ ਦਾ ਇੱਥੋਂ ਗੱਲ ਤਾਂ ਇੱਥੋਂ ਚੱਲੀ ਹੋਊਗੀ ਵੀ ਇਹ ਬੰਦੇ ਹੈਗੇ ਨੇ, ਉਹਨਾਂ ਨੂੰ ਵਿਚਾਰਿਆ ਗਿਆ, ਪਰ ਸਾਡੇ ਬੰਦੇ ਰੱਖ ਦਿੱਤੇ ਗਏ ਜੀ।
ਸੈਂਕਸ਼ਨ ਪੋਸਟਾਂ ਵੀ ਨਿਕਲੀਆਂ ਤੇ ਉਹਦੇ ਵਿੱਚ ਸਾਡਾ ਨਹੀਂ ਭਰੇ ਗਏ ਨਾਮ, ਉਹਨਾਂ ਦੇ ਭਰੇ ਗਏ।
ਅਗਲੀ ਗੱਲ ਅਗਲੀ ਗੱਲ ਜਿਹੜੀ ਛੱਤੀ ਸੌ ਪੋਸਟ ਸਪੈਸ਼ਲ ਟੀਚਰ ਦੀ ਆ ਰਹੀ ਹੈ, ਮੈਂ ਮੈਡਮ ਜੀ ਜਿਹੜੀ ਗੱਲ ਹੋ ਸਕਦੀ ਹੈ ਤੁਹਾਡੇ ਹੱਥੋਂ ਹੱਥ ਹੋ ਸਕਦੀ ਹੈ, ਜਿਹੜੀ ਛੱਤੀ ਸੌ ਪੋਸਟ ਨਵੀਂ ਆ ਰਹੀ ਹੈਗੀ, ਸਾਡਾ ਇੱਕ ਹਜ਼ਾਰ ਸੋਲਾਂ ਬੰਦੇ ਨੇ, ਚਾਰ ਬੰਦੇ ਆਪਣੇ ਰਿਟਾਇਰ ਹੋ ਗਏ ਸੀਗੇ, ਮੈਡਮ ਨੇ ਦੱਸਿਆ ਸੀ ਇੱਕ ਹਜ਼ਾਰ ਵੀਹ ਨੇ, ਉਹਦੇ ਲੈਟਰ 'ਚ ਲਿਖਿਆ ਵੀ ਇੱਕ ਸੌ ਵੀਹ ਹੈਗਾ ਜਿਹੜਾ ਮੈਡਮ ਨੇ ਪਾਇਆ ਸੀਗਾ, ਠੀਕ ਹੈ। ਹਾਂ, ਚਾਰ ਬੰਦੇ ਰਿਟਾਇਰ ਹੋ ਗਏ ਸੀਗੇ। ਇੱਕ ਹਜ਼ਾਰ ਸੋਲਾਂ ਬੰਦਿਆਂ ਨੂੰ ਪਹਿਲਾਂ ਵਿਚਾਰਿਆ ਜਾਵੇ, ਪਹਿਲਾਂ ਉਹਨਾਂ ਨੂੰ ਵਿਚਾਰਿਆ ਜਾਵੇ ਵੀ ਇਹ ਬੰਦੇ ਨੂੰ ਸੋਲਾਂ ਸਾਲ ਹੋ ਗਏ, ਚਾਹੇ ਸਾਡਾ ਐਕਸਪੀਰੀਅੰਸ ਕਾਊਂਟ ਕਰੋ, ਚਾਹੇ ਸਾਨੂੰ ਰੈਗੂਲਰ ਵੀ ਤੁਸੀਂ ਅਸੀਂ ਸਕੂਲਾਂ 'ਚ ਵੀ ਜਾਵਾਂਗੇ, ਦੋ ਮਹੀਨਿਆਂ ਦਾ ਚਾਰ ਮਹੀਨਿਆਂ ਦਾ ਕੋਈ ਡਿਪਲੋਮਾ ਕਰਾਓ, ਜੋ ਮਰਜ਼ੀ ਰਾਹ ਲੱਭੋ, ਸਾਨੂੰ ਨਹੀਂ ਪਤਾ ਤੁਸੀਂ ਇੱਕ ਦੁੱਖ ਕੀ ਰਾਹ ਲੱਭੋਗੇ, ਸਾਨੂੰ ਨਹੀਂ ਪਤਾ, ਪਰ ਸਾਡੀ ਪਹਿਲ ਉਹਦੇ ਵਿੱਚ ਹੋਣੀ ਚਾਹੀਦੀ ਹੈ। ਜਿਹੜੀ ਇਹ ਪੋਸਟ ਆਉਣਗੀਆਂ ਅੱਗੇ ਤੋਂ, ਐਨਟੀਟੀ ਦੀ ਵੀ ਗੱਲ ਕੀਤੀ ਹੈਗੀ ਵੀ ਜਿਹੜੀ ਐਨਟੀਟੀ ਦੀਆਂ ਪੋਸਟਾਂ ਆਉਣਗੀਆਂ, ਚਾਹੇ ਉਹ ਜਿਵੇਂ ਮਰਜ਼ੀ ਹੋਣ, ਚਾਹੇ ਓਪਨ ਹੋਵੇ, ਚਾਹੇ ਜਿਵੇਂ ਮਰਜ਼ੀ ਹੋਣ, ਸਾਨੂੰ ਉਹਦੇ ਵਿੱਚ ਉਮਰ ਤੋਂ ਛੋਟ ਮਿਲਣੀ ਚਾਹੀਦੀ ਹੈਗੀ, ਕਿਉਂਕਿ ਅਸੀਂ ਤਾਂ ਹੁਣ ਏਜ ਪਾਰ ਕਰਕੇ, ਹੁਣ ਸਾਡਾ ਕੀ ਕਸੂਰ ਹੈ? ਇੱਥੇ ਇੱਕੀ ਦੇ ਵਿੱਚ ਧਰਨਾ ਲੱਗਿਆ, ਪੋਸਟਾਂ ਆਈਆਂ, ਉਸ ਟਾਈਮ ਮੈਂ ਪੈਂਤੀ ਸਾਲ ਦਾ ਸੀਗਾ, ਮੈਂ ਕੀ ਕਰਾਂ ਜੇ ਪੰਜ ਸਾਲ ਤੁਸੀਂ ਪੋਸਟ ਨਹੀਂ ਕੱਢੀ, ਮੈਂ ਚਾਲੀ ਸਾਲ ਦਾ ਹੋ ਗਿਆ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮੇਰਾ ਕੋਈ ਕਸੂਰ ਨਹੀਂ ਹੈਗਾ। ਵੀ ਜਦੋਂ ਐਨਟੀਟੀ ਦੇ ਪੋਸਟਾਂ ਆਉਣਗੀਆਂ, ਸਾਡੇ ਬੰਦਿਆਂ ਨੂੰ ਪਹਿਲ ਤੇ ਆਧਾਰ ਤੇ ਵਿੱਚ ਵਿਚਾਰਿਆ ਜਾਵੇ, ਉਹਨਾਂ ਨੂੰ ਵਿਚਾਰਿਆ ਜਾਵੇ। ਵੈਸੇ ਇਹਨਾਂ ਨੇ ਹਾਂ ਕਿਹਾ, ਇਹ ਵਿਚਾਰਨਗੇ ਨਾ ਵਿਚਾਰਨਗੇ ਇਹ ਮੈਂ ਨਹੀਂ ਕਹਿ ਸਕਦਾ ਹੈਗਾ ਵੀ ਇਹ ਕੀ ਕਰਨਗੇ, ਠੀਕ ਹੈ ਨਾ। ਹਾਂ, ਇਹ ਜਿਹੜੀ ਗੱਲਾਂ ਇੱਥੋਂ ਹੋ ਸਕਦੀਆਂ ਨੇ, ਹੁਣ ਆਪਾਂ ਇਹਨਾਂ ਨੂੰ ਜਦੋਂ ਵੀ ਪ੍ਰੈਸ਼ਰਾਈਜ਼ ਕਰਨਾ ਹੈਗਾ ਇਹੀ ਗੱਲਾਂ ਨੂੰ ਲੈ ਕੇ, ਚਾਹੇ ਮੈਡਮ ਮੀਟਿੰਗ ਕਰਨਾ ਹੁਣ, ਚਾਹੇ ਮੈਂ ਆਵਾਂ, ਚਾਹੇ ਕੋਈ ਹੋਰ ਕੋਈ ਵੀ ਆਪਣਾ ਕੋਈ ਵੀ ਧੜਾ ਆਵੇ, ਚਾਹੇ ਕੋਈ ਹੋਰ ਭੈਣ ਭਾਈ ਲੋਕਲ ਆਪਾਂ ਆ ਜਾਣਾ, ਆਪਾਂ ਨੇ ਇਹੀ ਗੱਲਾਂ ਨੇ ਜਿਹੜੀਆਂ ਇੱਥੋਂ ਹੀ ਸ਼ੁਰੂ ਕਰਕੇ ਇੱਥੇ ਖਤਮ ਕਰ ਦੇਣੀਆਂ ਨੇ ਵੀ ਆਹ ਸਾਡੇ ਮੰਗਾਂ ਸੀਗੀਆਂ ਜੀ, ਵੀ ਇਹਨਾਂ ਦਾ ਕੀ ਬਣਿਆ, ਇਹ ਸਾਨੂੰ ਮਿਲਣਗੀਆਂ ਜਾਂ ਨਾ ਮਿਲਣਗੀਆਂ। ਕਿਸੇ ਦਾ ਵੀ ਲੈਟਰ ਆਉਂਦਾ ਤਾਂ ਆਪਾਂ ਨਾਲ ਦੀ ਨਾਲ ਇੱਥੇ ਹਾਜ਼ਰ ਹੋਇਆ ਕਰਾਂਗੇ।
ਔਰ ਇੱਕ ਆਪਾਂ ਹੋਰ ਸਾਰੇ ਇੱਥੇ ਬੈਠੇ ਬੈਠੇ ਵਾਅਦਾ ਕਰ ਲਓ ਵੀ ਕਿਸੇ ਵੀ ਜ਼ਿਲ੍ਹੇ ਵਿੱਚ ਕਿਸੇ ਵੀ ਅਧਿਆਪਕ ਸਾਥੀ ਨੂੰ ਇੱਕ ਨੂੰ ਵੀ ਪ੍ਰੋਬਲਮ ਆ ਗਈ ਨਾ, ਤਾਂ ਸਾਰੇ ਇਕੱਠੇ ਹੋਣ ਦੀ ਸ਼ਮਤਾ ਰੱਖਿਆ ਕਰੋ। ਜੇ ਇੱਕ ਕਾਂ ਮਰ ਜਾਂਦਾ ਨਾ, ਇੱਕ ਕਾਂ ਸੜਕ ਤੇ ਮਰ ਜੇ, ਤਾਂ ਸੌ ਕਾਂ ਇਕੱਠਾ ਹੋ ਜਾਂਦਾ ਹੈਗਾ। ਆਪਾਂ ਤਾਂ ਕਾਵਾਂ ਤੋਂ ਤੇ ਕੁੱਤਿਆਂ ਤੋਂ ਵੀ ਗਏ ਗੁਜ਼ਰੇ ਹੋ ਗਏ। ਆਪਣੇ ਨਾਲ ਦੇ ਨਾਲ ਐਡੀ ਵੱਡੀ ਵਧੀਕੀ ਹੋਈ ਜਾਂਦੀ ਹੋਵੇ, ਜਲੰਧਰ ਦੇ ਵਿੱਚ ਐਡੀ ਵੱਡੀ ਵਧੀਕੀ ਹੋ ਰਹੀ ਹੈਗੀ, ਇੱਕ ਵਜੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਐਚ ਬੀ ਤੇ ਜਾਣਾ ਹੈਗਾ ਤੇ ਆਪਾਂ ਆਰਾਮ ਨਾਲ ਆਪਦੇ ਆਪਦੇ ਜ਼ਿਲ੍ਹਿਆਂ ਵਿੱਚ ਬੈਠੀਏ, ਇਹ ਨਹੀਂ ਹੋਣਾ ਹੈਗਾ। ਜੇ ਜਲੰਧਰ ਦੇ ਵਿੱਚ ਕੋਈ ਵੀ ਇਹਦਾ ਸਾਥੀ ਆਪਣਾ ਜੇ ਅੱਜ ਕੋਈ ਬੈਠਾ ਇੱਥੇ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਜਾਣਾ ਨਹੀਂ ਹੈਗਾ। ਜੇ ਸੁਣਨਗੇ ਉਹ ਕਿਸੇ ਦਾ ਵੀਡੀਓ ਰਾਹੀਂ, ਆਡੀਓ ਰਾਹੀਂ, ਤਾਂ ਮੈਂ ਕਹਿੰਦਾ ਵੀ ਕਿਸੇ ਨੂੰ ਜਾਣ ਦੀ ਲੋੜ ਨਹੀਂ ਗੀ। ਜੇ ਰਾਜੂ ਚੌਧਰੀ ਧੱਕਾ ਕਰਦਾ ਹੈ, ਤਾਂ ਰਾਜੂ ਚੌਧਰੀ ਦੇ ਖਿਲਾਫ ਹੈ।